ਜਰਨਲ ਕੈਟਾਗਰੀਜ਼ ਵੈਲਫੇਅਰ ਫੈਡਰੇਸ਼ਨ ਪੰਜਾਬ ਦੀ ਮੀਟਿੰਗ ਭਾਦਸੋਂ ਵਿਖੇ ਸੀਨੀਅਰ ਮੀਤ ਪ੍ਰਧਾਨ ਪ੍ਰਦੀਪ ਸਿੰਘ ਰੰਧਾਵਾ ਦੀ ਅਗਵਾਈ ਵਿੱਚ ਹੋਈ। ਹਰ ਸਾਲ ਦੀ ਤਰ੍ਹਾਂ ਸਾਲ ਦੋ ਹਜ਼ਾਰ ਪੱਚੀ ਦਾ ਫੈਡਰੇਸ਼ਨ ਵੱਲੋਂ ਕੈਲੰਡਰ ਜਾਰੀ ਕੀਤਾ ਗਿਆ। ਸਾਲ ਦੋ ਹਜ਼ਾਰ ਪੱਚੀ ਦਾ ਕੈਲੰਡਰ ਮਾਤਾ ਗੁਜਰੀ ਜੀ ਨੂੰ ਸਮਰਪਿਤ ਕੀਤਾ ਗਿਆ। ਸਮੂਹ ਕਮੇਟੀ ਦੇ ਆਗੂਆਂ ਜਰਨੈਲ ਸਿੰਘ ਬਰਾੜ, ਕਪਿਲ ਦੇਵ ਪਰਾਸਰ, ਰਣਜੀਤ ਸਿੰਘ ਸਿੱਧੂ, ਡਾਕਟਰ ਰੋਸ਼ਨ ਸੂਦ ਅਮਲੋਹ ਅਤੇ ਜਸਬੀਰ ਸਿੰਘ ਸੜਾਂਗ ਨੇ ਸੰਬੋਧਨ ਕਰਦਿਆਂ ਕਿਹਾ ਕਿ ਪੰਜਾਬ ਦੀ ਮੌਜੂਦਾ ਸਰਕਾਰ ਵੱਲੋਂ ਜਨਰਲ ਕੈਟਾਗਰੀ ਦੇ ਲੋਕਾਂ ਨਾਲ ਪੱਖਪਾਤ ਕੀਤਾ ਜਾ ਰਿਹਾ ਹੈ। ਤਿੰਨ ਸਾਲਾਂ ਦਾ ਸਮਾਂ ਬੀਤ ਜਾਣ ਤੇ ਪੰਜਾਬ State Commission for General Category the chairman ਨਹੀਂ ਲਗਾਇਆ ਗਿਆ ਅਤੇ ਨਾ ਹੀ ਕੋਈ ਹੋਰ ਮੈਂਬਰ ਨਿਯੁਕਤ ਕੀਤੇ ਗਏ ਹਨ। ਇੱਥੇ ਇਹ ਦੱਸਣਯੋਗ ਹੈ, ਇਸ ਕਮਿਸ਼ਨ ਦੀ ਸਥਾਪਨਾ ਕਾਂਗਰਸ ਦੀ ਸਰਕਾਰ ਵੱਲੋਂ ਕੀਤੀ ਗਈ ਸੀ, ਪਰ ਪੰਜਾਬ ਦੀ ਮੌਜੂਦਾ ਸਰਕਾਰ ਚੇਅਰਮੈਨ ਨਾ ਲਾ ਕੇ ਜਨਰਲ ਵਰਗ ਦੇ ਲੋਕਾਂ ਨਾਲ ਧਰੋਹ ਕਮਾ ਰਹੀ ਹੈ, ਜਦ ਕਿ ਸਰਕਾਰ ਬਣਾਉਣ ਲਈ ਜਨਰਲ ਵਰਗ ਦੇ ਵੋਟਰਾਂ ਦਾ ਵੀ ਸਹਿਯੋਗ ਰਿਹਾ ਹੈ। ਸਰਕਾਰ ਨੇ ਜਾਂਦੇ ਸਮੇਂ ਕਾਲਜ ਦੇ ਵਿਦਿਆਰਥੀਆਂ ਲਈ ਮੁੱਖ ਮੰਤਰੀ ਯੋਜਨਾ ਤਹਿਤ ਸਕਾਲਰਸ਼ਿਪ ਦੇਣ ਦਾ ਫੈਸਲਾ ਕੀਤਾ ਸੀ, ਪਰ ਸਰਕਾਰ ਬਜਟ ਵਿੱਚ ਰਾਸ਼ੀ ਰੱਖਣ ਦੇ ਬਾਵਜੂਦ ਕਾਲਜ ਦੇ ਜਨਰਲ ਕੈਟਾਗਰੀ ਦੇ ਵਿਦਿਆਰਥੀਆਂ ਨੂੰ ਨਹੀਂ ਦਿੱਤਾ ਗਿਆ। ਉਹਨਾਂ ਇਹ ਵੀ ਕਿਹਾ ਕਿ ਮੌਜੂਦਾ ਸਮੇਂ ਵਿੱਚ ਬੈਕਲਾਗ ਦੇ ਨਾਂ ਤੇ ਰਾਖਵੇਂਕਰਨ ਦੀਆਂ ਧੱਜੀਆਂ ਉਡਾਈਆਂ ਉਡਾਈਆਂ ਜਾ ਰਹੀਆਂ ਹਨ। ਰਾਖਵਾਂਕਰਨ ਕੋਟੇ ਤੋਂ ਕਿਤੇ ਜ਼ਿਆਦਾ ਦਿੱਤਾ ਜਾ ਰਿਹਾ ਹੈ। ਆਗੂਆਂ ਨੇ ਪੰਜਾਬ ਸਰਕਾਰ ਅਤੇ ਮੁੱਖ ਮੰਤਰੀ ਪੰਜਾਬ ਤੋਂ ਪੁਰਜ਼ੋਰ ਮੰਗ ਕੀਤੀ ਜੇ ਪੰਜਾਬ State Commission for General Category the chairman, vice chairman ਅਤੇ ਮੈਂਬਰਾਂ ਦੀ ਨਿਯੁਕਤੀ ਦੇ ਨਾਲ-ਨਾਲ ਦਫ਼ਤਰੀ ਅਮਲਾ ਲਾਇਆ ਜਾਵੇ, ਰਾਖਵਾਂਕਰਨ ਜਾਤ ਦੀ ਬਜਾਏ ਆਰਥਿਕ ਆਧਾਰ ਤੇ ਦਿੱਤਾ ਜਾਵੇ। ਆਗੂਆਂ ਨੇ ਕਿਹਾ ਕਿ ਜੇਕਰ ਚੇਅਰਮੈਨ ਦੀ ਨਿਯੁਕਤੀ ਨਾ ਕੀਤੀ ਗਈ ਤਾਂ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਵਿੱਚ ਆਮ ਆਦਮੀ ਪਾਰਟੀ ਦਾ ਡਟ ਕੇ ਵਿਰੋਧ ਕੀਤਾ ਜਾਵੇਗਾ। ਭਾਦਸੋਂ ਤੋਂ PB news channel ਲਈ ਭਰਪੂਰ ਸਿੰਘ ਮਟਰਾ ਦੀ ਖਾਸ ਰਿਪੋਰਟ।
ਕਿਉਂਕਿ ਉਹਨਾਂ ਨੂੰ ਪਤਾ ਸੀ। ਮੈਂ ਕਿਹਾ, ਕਾਕਾ ਜੀ, ਤੁਸੀਂ ਮੇਰੇ ਕੰਨੀ ਹੱਥ ਕਿਉਂ ਕਰਦੇ? ਮੈਂ ਦੇਖੋ ਸਾਫ ਸੁਥਰਾ ਜਿਹਾ ਬੰਦਾ, ਮੈਂ ਜੋ ਕੁਝ ਕਹਿਣਾ ਮੈਂ ਕਹਿ ਦਿੰਦਾ ਹੁਣ। ਮੈਂ ਕਾਕਾ ਜੀ, ਉਂਗਲਾਂ ਨਾਲ ਕੁਝ ਨਹੀਂ ਬਣਨਾ, ਸੀਟ ਤੁਹਾਡੀ ਜਾ ਰਹੀ ਆ, ਮੈਂ ਤਾਂ ਬੋਲ ਕੇ ਚਲੇ ਜਾਣਾ, ਤੁਸੀਂ ਆਪਣੀ ਸੀਟ ਬਾਰੇ ਕਦੇ ਸੋਚਿਆ? ਕਹਿਣ ਦਾ ਮਤਲਬ ਇਹ ਆ ਵੀ ਇਹ ਜਿਹੜੀ ਰਿਜ਼ਰਵੇਸ਼ਨ ਪਾਲਿਸੀ ਆ, ਇਹ ਬਹੁਤ ਮਾੜੀ ਆ। ਜੇ ਇਹਨੂੰ ਮੰਨਿਆ ਜਾਵੇ, ਇਸ ਨੂੰ ਆਰਥਿਕ ਆਧਾਰ, ਜਿਹੜੇ ਬੰਦੇ ਨੂੰ ਵਾਕਈ ਲੋੜ ਹੈ ਪਾਲਿਸੀ ਦੀ, ਉਹ ਭਾਵੇਂ ਕਿਸੇ ਵੀ ਕੈਟਾਗਰੀ ਦਾ ਹੋਵੇ, ਜਨਰਲ ਦਾ ਹੋਵੇ, ਐਸਸੀ ਹੋਵੇ, ਬੀਸੀ ਹੋਵੇ, ਉਹਨੂੰ ਦੇ ਦੇਣੀ ਚਾਹੀਦੀ ਹੈ। ਕਿਉਂਕਿ ਜਿਹੜੇ ਧਨਾਢ ਨੇ ਉਹ ਐਸਸੀ ਤਾਂ ਰਹੇ ਨਹੀਂ। ਇੱਕ ਜਾਤ ਨੂੰ ਨਹੀਂ ਦੇਣੀ ਚਾਹੀਦੀ, ਇੱਕ ਰਿਲੀਜਨ ਨੂੰ ਨਹੀਂ ਦੇਣੀ ਚਾਹੀਦੀ। ਜੇ ਦੇਣੀ ਵੀ ਚਾਹੀਦੀ ਆ ਤਾਂ ਆਰਥਿਕ ਤੌਰ ਤੇ ਪਛੜਿਆ ਹੋਇਆ ਕੋਈ ਵੀ ਵਰਗ ਹੈ, ਭਾਵੇਂ ਉਹ ਹਿੰਦੂ ਧਰਮ ਦਾ, ਭਾਵੇਂ ਮੁਸਲਮਾਨ ਧਰਮ ਦਾ, ਭਾਵੇਂ ਉਹ ਐਸਸੀ ਕੈਟਾਗਰੀ ਦਾ, ਭਾਵੇਂ ਉਹ ਬੀਸੀ ਕੈਟਾਗਰੀ ਦਾ, ਭਾਵੇਂ ਉਹ ਜਨਰਲ ਕੈਟਾਗਰੀ ਦਾ, ਉਸ ਨੂੰ ਆਰਥਿਕ ਆਧਾਰ ਨੂੰ ਦੇਖਦੇ ਹੋਇਆਂ ਉਹ ਪਾਲਿਸੀ ਉਸ ਬੰਦਿਆਂ ਤੇ ਲਾਗੂ ਕਰ ਦੇਣੀ ਚਾਹੀਦੀ ਆ, ਨਾ ਕਿ ਤਕੜੇ ਬੰਦਿਆਂ ਤੇ ਕਰਨੀ ਚਾਹੀਦੀ ਆ। ਜਿਹੜੇ ਪਹਿਲੇ ਰੱਜੇ ਪੁੱਜੇ ਨੇ, ਉਹ ਐਸਸੀ ਕੈਟਾਗਰੀ ਦੇ ਕਿਵੇਂ ਰਹਿ ਗਏ? ਮੈਂ ਤਾਂ ਮੰਨਦਾ ਨਹੀਂ ਹੈਗਾ। ਸਾਡੇ ਜਿਹੜੇ ਮਜ਼ਦੂਰ ਨੇ, ਖੇਤਾਂ ਦੇ ਵਿੱਚ ਕੰਮ ਕਰਦੇ ਨੇ, ਸਾਡੀਆਂ ਦੁਕਾਨਾਂ ਤੇ ਕੰਮ ਕਰਦੇ ਨੇ, ਉਹ ਇੰਨੇ ਪਛੜੇ ਹੋਏ ਨੇ, ਉਹਨਾਂ ਦੇ ਬੱਚਿਆਂ ਨੂੰ ਤਾਂ ਕੁਝ ਮਿਲਦਾ ਹੀ ਨਹੀਂ। ਜਿਹੜਾ ਟੀਚਰ ਲੱਗ ਗਿਆ, ਉਹਦਾ ਬੱਚਾ ਟੀਚਰ, ਜਿਹੜਾ ਡਾਕਟਰ ਲੱਗ ਗਿਆ, ਉਹਦਾ ਬੱਚਾ ਡਾਕਟਰ, ਜਿਹੜਾ ਐਮਐਲਏ ਲੱਗ ਗਿਆ, ਉਹਦਾ ਬੱਚਾ ਐਮਐਲਏ ਤਿਆਰ ਹੈ। ਬਈ ਹਾਲੇ ਉਹ ਐਸਸੀ ਕੈਟਾਗਰੀ 'ਚ ਰਹਿ ਗਏ। ਜਿਹੜੇ ਸਾਡੇ ਅਸਲ ਲੋਕ ਪਛੜੇ ਹੋਏ ਨੇ, ਹੁਣ ਮੈਂ ਬਹੁਤ ਦੇਖਦਾ, ਮੈਂ ਜ਼ਿਮੀਂਦਾਰਾਂ ਦੇ ਮੁੰਡੇ ਮਾਧੋ ਮਿੱਲ 'ਚ ਲੱਗੇ ਲੱਗੇ ਹੋਏ ਨੇ ਸਾਡੇ, ਬਹੁਤ ਬੰਦੇ ਪੰਡਤਾਂ ਦੇ ਲੱਗੇ ਹੋਏ ਨੇ। ਸਾਡਾ ਜੱਸੋ ਮਾਜਰਾ ਸਾਡੇ ਨਾਲ ਹੈ। ਸਾਡੇ ਕੁਝ ਐਸਸੀ ਕੈਟਾਗਰੀ ਦੇ ਵੱਡੇ ਐਡੇ ਧਨਾਢ ਨੇ, ਜਿਹੜੇ ਕਿ ਪੀੜ੍ਹੀ ਦਰ ਪੀੜ੍ਹੀ ਲਗਾਤਾਰ ਰਿਜ਼ਰਵੇਸ਼ਨ ਪਾਲਿਸੀ ਦਾ ਫਾਇਦਾ ਲੈ ਰਹੇ ਨੇ। ਅਸੀਂ ਉਹਨਾਂ ਦੇ ਖਿਲਾਫ ਆ, ਉਹ ਸਰਕਾਰ ਦੀਆਂ ਪਾਲਿਸੀਆਂ ਦੇ ਖਿਲਾਫ ਆ। ਅਸੀਂ ਕਿਸੇ ਕਾਸਟ ਦੇ ਨਹੀਂ ਖਿਲਾਫ। ਸਾਨੂੰ ਐਵੇਂ ਮਿਲੇ, ਪਰ ਮਿਲੇ ਉਸ ਨੂੰ ਜਿਹਨੂੰ ਲੋੜ ਹੈ। ਉਹ ਤਾਂ ਫਿਰ ਜਾ ਕੇ ਕੋਠੀਆਂ ਵਾਲੇ। ਉਹ ਇੱਕ ਹੋਰ ਦੂਜੀ ਗੱਲ, ਇਹਨਾਂ ਦੇ ਵਿੱਚ ਵੀ ਪਾੜਾ ਵੱਧ ਗਿਆ। ਜਿਹੜੇ ਆਈਪੀਐਸ ਅਫਸਰ ਨੇ, ਆਈਏਐਸ ਅਫਸਰ ਨੇ, ਉਹ ਵੀ ਕੀ ਕਹਿੰਦੇ ਨੇ ਵੀ ਜਿਹੜੇ ਸਾਡੇ ਟੀਚਰ ਵੀ ਨੇ ਬਣ ਕੇ, ਮੈਂ ਤੁਹਾਨੂੰ ਸਿੱਧੀ ਸਪਾਟ ਗੱਲ ਦੱਸਦਾ, ਉਹ ਕਹਿ ਦਿੰਦੇ ਨੇ ਵੀ ਜਿਹੜੇ ਗਰੀਬ ਨੇ, ਇਹ ਤਾਂ ਹੈ ਉਹ ਨਹੀਂ, ਲੋੜ ਇਹ ਸਾਨੂੰ ਹੈ ਪਾਲਿਸੀ ਦੀ ਤਾਂ। ਹਾਲਾਂਕਿ ਜੇ ਡਿਜ਼ਰਵ ਜਿਹੜਾ ਕਰਦਾ, ਸਾਡੇ ਕਈ ਗਰੀਬ ਬੱਚੇ ਐਸਸੀ ਕੈਟਾਗਰੀ ਦੇ ਵਧੀਆ ਪੜ੍ਹਨ ਵਾਲੇ ਹੁੰਦੇ ਨੇ, ਪਰ ਆਰਥਿਕ ਤੌਰ ਤੇ ਪਛੜੇ ਹੋਣ ਕਾਰਨ ਉਹਨਾਂ ਨੂੰ ਅੱਗੇ ਐਡਮਿਸ਼ਨਾਂ ਲੈਣੀਆਂ ਜਾਂ ਉਹਨਾਂ ਨੂੰ ਕੋਚਿੰਗਾਂ ਲੈਣੀਆਂ ਬਹੁਤ ਜ਼ਿਆਦਾ ਔਖੀਆਂ ਹੋ ਗਈਆਂ। ਇਸ ਕਰਕੇ ਸਾਡੀ ਬੇਨਤੀ ਆ ਸਰਕਾਰਾਂ ਨੂੰ, ਧੁਰ ਤੋਂ ਚੱਲ ਰਿਹਾ ਸਾਡਾ ਕੰਮ। ਮੈਂ
ਹਮੇਸ਼ਾ ਹੀ ਇਹ ਸਾਨੂੰ ਬਹੁਤ ਸਹਿਯੋਗ ਦਿੰਦੇ ਰਹੇ ਨੇ। ਪਿਛਲੇ ਸਮੇਂ ਦੇ ਵਿੱਚ ਵੀ ਜਿੰਨੀ ਵਾਰੀ ਵੀ ਭਾਦਸੋਂ ਦੇ ਵਿੱਚ ਕੈਲੰਡਰ ਰਿਲੀਜ਼ ਹੋਇਆ ਤੇ ਇਹੀ ਚਿਹਰੇ ਸਾਨੂੰ ਨਜ਼ਰ ਆਉਂਦੇ ਨੇ। ਇਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਬਾਕੀ ਸਟੇਟ ਬਾਡੀ ਦੇ ਜਿਹੜੇ ਪਹੁੰਚੇ ਨੇ, ਇਹਨਾਂ ਸਾਥੀਆਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਬਹੁਤ ਸਾਰੇ ਚਿਹਰੇ ਆ ਜਿਹੜੇ ਇਹ ਜਾਣੇ ਪਹਿਚਾਣੇ ਨੇ, ਕਿਉਂਕਿ ਸਾਡੇ ਨਾਲ ਚਮਕੌਰ ਸਾਹਿਬ ਜਾਂਦੇ ਰਹੇ ਨੇ, ਇਹ ਬੈਠੇ ਨੇ ਸਰਦਾਰ ਜੀ, ਤੇ ਕਈ ਚਿਹਰੇ ਇਹਦੇ ਵਿੱਚੋਂ ਮੈਂ ਦੇਖ ਰਿਹਾ ਵੀ ਉੱਥੇ ਵੀ ਜਾਂਦੇ ਰਹੇ ਨੇ। ਤੇ ਇਹਨਾਂ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ। ਤੇ ਮੈਂ ਜਿਹੜੀ ਗੱਲ ਕਰਨ ਲੱਗਿਆ, ਜੇ ਆਪਣੇ ਨਾਲ ਧੱਕਾ ਹੋ ਰਿਹਾ, ਇਹਦੇ 'ਚ ਆਪਾਂ ਦੋਸ਼ੀ ਖੁਦ ਆ। ਸਾਡੇ ਇਹ ਬਰਾੜ ਸਾਹਿਬ ਬੈਠੇ ਆ, ਇੱਕ ਵਾਰੀ ਇਹਨਾਂ ਨੇ ਗੱਲ ਕੀਤੀ ਕਿ ਆਪਾਂ ਜਿਹੜਾ ਕੈਲੰਡਰ ਛਪਾਉਂਦੇ ਆ, ਇਹਦੇ ਤੇ ਸੁੱਤੇ ਪਏ ਸ਼ੇਰਾਂ ਦੀ ਫੋਟੋ ਲਾ ਦਈਏ। ਅਸੀਂ ਵੀ ਹੈਰਾਨ ਜਿਹੇ ਹੋ ਗਏ, ਪੁੱਛਿਆ ਵੀ ਕਿਉਂ? ਕਹਿੰਦੇ ਜਨਰਲ ਕੈਟਾਗਰੀ ਵਾਲੇ ਹੈ ਤਾਂ ਸ਼ੇਰ ਨੇ, ਪਰ ਸੁੱਤੇ ਪਏ ਨੇ। ਇਹ ਗੱਲ ਹੰਡਰਡ ਪਰਸੈਂਟ ਸਹੀ ਆ। ਜਿਹਦੇ ਜਿੱਥੇ ਸੂਈ ਲੱਗਦੀ ਆ ਉਦੋਂ ਤਕਲੀਫ ਹੁੰਦੀ ਆ, ਅਦਰਵਾਈਜ਼ ਦੂਜੇ ਦੇ ਲੱਗਦੀ ਆ, ਕੋਈ ਮਤਲਬ ਨਹੀਂ।
ਹੁਣ ਜਿਹੜੀ ਕਿ ਸਰਕਾਰ ਦੀ ਹੁਣ ਨੀਤੀ ਹੈ ਰਿਜ਼ਰਵੇਸ਼ਨ ਦੀ, ਮੈਂ ਉਹਦੇ ਤਹਿਤ ਹੁਣ ਅੱਜ ਦੀ ਸਥਿਤੀ ਤੁਹਾਨੂੰ ਦੱਸਦਾ ਵੀ ਕੀ ਚੱਲ ਰਹੀ ਹੈ। ਪੰਜਾਹ ਪਰਸੈਂਟ ਰਿਜ਼ਰਵੇਸ਼ਨ ਸਾਰੇ ਕੋਟੇ ਪਾ ਕੇ ਪਹਿਲਾਂ ਹੀ ਸੀ। ਦਸ ਪਰਸੈਂਟ ਜਿਹੜੇ ਜਨਰਲ ਕੈਟਾਗਰੀ ਦਾ ਵੀਕਰ ਸੈਕਸ਼ਨ ਹੈ ਉਹਨੂੰ ਦੇ ਦਿੱਤੀ, ਸੱਠ ਹੋ ਗਈ, ਬਾਕੀ ਰਹਿ ਗਈ ਚਾਲੀ ਪਰਸੈਂਟ। ਉਹਦੇ 'ਚ ਜਿਹੜੇ ਪੰਜਾਹ ਪਰਸੈਂਟ ਦੇ ਵਿੱਚੋਂ ਮੈਰਿਟ 'ਚ ਆ ਜਾਂਦੇ ਨੇ, ਦਸ ਮੈਂ ਛੱਡ ਰਿਹਾ ਜੇ ਉੱਪਰ ਵਾਲੇ ਵੀਕਰ ਸੈਕਸ਼ਨ ਵਾਲੇ, ਪੰਜਾਹ ਪਰਸੈਂਟ ਦੇ ਵਿੱਚੋਂ ਜਿਹੜੇ ਹਾਈ ਮੈਰਿਟ 'ਚ ਆ ਜਾਂਦੇ ਨੇ ਉਹਨਾਂ ਨੂੰ ਕੋਟੇ ਤੋਂ ਉਹਨਾਂ ਦੀ ਕੰਸੈਂਟ ਤੋਂ ਬਿਨਾਂ ਹੀ ਉਹਨਾਂ ਦੀ ਕੈਟਾਗਰੀ ਚੇਂਜ ਕਰ ਦਿੱਤੀ ਜਾਂਦੀ ਹੈ। ਉਹਦੇ 'ਚ ਉਹਨਾਂ ਨੇ ਭਾਵੇਂ ਉਮਰ ਦਾ ਬੈਨੀਫਿਟ ਲਿਆ ਹੋਵੇ, ਭਾਵੇਂ ਉਹਨਾਂ ਨੇ ਫੀਸ ਭਰਨ ਦਾ ਬੈਨੀਫਿਟ ਲਿਆ ਹੋਵੇ, ਉਹਨਾਂ ਨੂੰ ਪੁੱਛਿਆ ਵੀ ਨਹੀਂ ਜਾਂਦਾ। ਜਿਹੜਾ ਮੈਰਿਟ 'ਚ ਆ ਗਿਆ ਕੋਟੇ 'ਚੋਂ ਕੱਢ ਕੇ ਜਨਰਲ ਦੀਆਂ ਸੀਟਾਂ ਤੇ ਲਾ ਦਿੱਤਾ ਜਾਂਦਾ। ਉਹ ਅੱਜ ਦੀ ਡੇਟ 'ਚ ਲਗਭਗ ਪੱਚੀ ਪਰਸੈਂਟ ਪੋਸਟਾਂ ਜਿਹੜੀਆਂ ਹੈਗੀਆਂ ਉਹ ਲੈ ਕੇ ਜਾਣ ਲੱਗ ਪਏ। ਸੱਠ ਤੇ ਪੱਚੀ ਪਚਾਸੀ ਪਰਸੈਂਟ ਹੋ ਗਏ। ਜਿਨ੍ਹਾਂ ਲੋਕਾਂ ਨੂੰ ਆਪਾਂ ਨੇ ਬਾਗਡੋਰ ਸੰਭਾਲਣੀ ਹੈ, ਜਿਹੜੇ ਕਰੀਮ ਨੇ, ਉਹ ਸਿਰਫ ਪੰਦਰਾਂ ਪਰਸੈਂਟ ਰਹਿ ਗਏ, ਸਿਰਫ ਪੰਦਰਾਂ। ਬਾਕੀ ਜਿਹੜੀਆਂ ਸੀਟਾਂ ਸਾਰੀਆਂ ਰਿਜ਼ਰਵ ਹੋ ਗਈਆਂ। ਇੱਕ ਹੋਰ ਦੇਖੋ ਕਿੱਥੇ ਠੱਗੀ ਲੱਗ ਰਹੀ ਹੈ। ਮੈਂ ਉਹ ਦਸ ਪਰਸੈਂਟ ਕਿਉਂ ਛੱਡੀਆਂ? ਪੱਚੀ ਪਰਸੈਂਟ ਦੇ ਵਿੱਚੋਂ ਜਿਹੜੇ ਮੈਰਿਟ ਚ ਆਏ ਉਹ ਤਾਂ ਜਨਰਲ ਦੀਆਂ ਸੀਟਾਂ ਤੇ ਲਾਤੇ, ਜਿਹੜੇ ਵੀਕਰ ਸੈਕਸ਼ਨ ਵਾਲੇ ਮੈਰਿਟ ਚ ਆਏ ਉਹ ਨਹੀਂ ਛੇੜੇ। ਹਾਲਾਂਕਿ ਉਹਨਾਂ ਚੋਂ ਵੀ ਬਣਦੀ, ਜਦ ਥੱਲੇ ਪੰਜਾਹ ਚੋਂ ਦੇ ਰਹੇ ਤੁਸੀਂ ਉਹਨਾਂ ਦਾ ਚੋਂ ਵੀ ਉਹਨਾਂ ਨੂੰ ਵੀ ਮੈਰਿਟ ਚ ਕੱਢ ਦਿਓ। ਉਹ ਕਹਿੰਦੇ ਉੱਥੇ ਹੀ ਰਹਿਣਗੇ। ਜਿਨ੍ਹਾਂ ਨੇ ਵੀਕਰ ਸੈਕਸ਼ਨ 'ਤੇ ਅਪਲਾਈ ਕੀਤਾ ਉਹ ਵੀਕਰ 'ਚ ਰਹਿਣਗੇ, ਉਹਨਾਂ ਦੀ ਕੈਟਾਗਰੀ ਕੋਈ ਚੇਂਜ ਨਹੀਂ। ਸੋ ਇਹ ਧੱਕਾ ਜਿਹੜਾ ਹੱਦ ਤੋਂ ਵੱਧ ਹੋ ਰਿਹਾ। ਹਜੇ ਵੀ ਸੁਣਨ ਨੂੰ ਇਹ ਮਿਲਦਾ ਵੀ ਸਾਡਾ ਬੈਕਲੌਗ ਪਿਆ ਜੀ। ਅਸੀਂ ਆਰਟੀਆਈ ਪਾ ਕੇ, ਬਰਾੜ ਸਾਹਿਬ ਮੇਰੇ ਨਾਲ ਸੀ, ਇਹਨਾਂ ਦੇ ਘਰ ਦੇ ਐਡਰੈਸ ਸੀ ਉਦੋਂ, ਆਰਟੀਆਈ ਪਾਈ ਪ੍ਰਾਇਮਰੀ ਸਕੂਲ ਦੀਆਂ ਜਿਹੜੀਆਂ ਪੋਸਟਾਂ ਦੇ, ਉਹਦੇ 'ਚ ਸਭ ਤੋਂ ਵੱਧ ਜਿਹੜੇ ਜ਼ਿਲ੍ਹੇ 'ਚ ਆਪਾਂ ਬੈਠੇ ਆ, ਪਟਿਆਲੇ ਜ਼ਿਲ੍ਹੇ 'ਚ ਬੈਠੇ ਆ, ਪਟਿਆਲੇ ਜ਼ਿਲ੍ਹੇ ਦੇ ਪਚਾਨਵੇਂ ਪਰਸੈਂਟ ਸੀ ਐਚ ਡੀ ਲੱਗੇ ਹੋਏ ਤੇ ਸੈਂਟਰ ਹੈਡ ਟੀਚਰ ਦੀ ਪੋਸਟ ਹੁੰਦੀ ਹੈ ਇੱਕ। ਉਹ ਆਰਟੀਆਈ ਦੇ ਵਿੱਚ ਖੁਲਾਸਾ ਹੋਇਆ ਸੀ, ਪਰ ਰੌਲਾ ਉਦੋਂ ਵੀ ਪਾ ਰਹੇ ਤੇ ਵੀ ਸਾਡਾ ਬੈਕਲੌਗ ਪੂਰਾ ਕਰੋ ਜੀ। ਕੁਝ ਫੈਸਲੇ ਮਾਨਯੋਗ ਸੁਪਰੀਮ ਕੋਰਟ ਦੇ ਆਏ ਜਿਨ੍ਹਾਂ ਕਰਕੇ ਸਾਨੂੰ
ਖਤਮ ਕਰੋ, ਕਿਉਂਕਿ ਜਦੋਂ ਤੱਕ ਸਾਨੂੰ ਜਾਤਾਂ ਪਾਤਾਂ 'ਚ ਹੀ ਵੰਡਿਆ ਹੋਇਆ ਤੇ ਮਨੁੱਖੀ ਅਧਿਕਾਰ ਇਸ ਟਕਰਾਅ 'ਚ ਹੀ ਖਤਮ ਹੋ ਜਾਂਦੇ। ਇਸੇ ਕਰਕੇ ਅਸੀਂ ਗੁਰੂ ਗੋਬਿੰਦ ਸਿੰਘ ਦਾ ਨਾਅਰਾ "ਮਾਨਸ ਕੀ ਜਾਤ ਸਭੈ ਏਕਾ ਪਹਿਚਾਨਬੋ" ਆਪਣਾ ਮਾਟੋ ਬਣਾਇਆ ਸੀ। ਉਹ ਮਾਟੋ ਅਸੀਂ ਤਕਰੀਬਨ ਤੀਹ ਸਾਲ ਤੋਂ ਲਗਾਤਾਰ ਵਰਤ ਰਹੇ ਹਾਂ। ਹੈਰਾਨੀ ਦੀ ਗੱਲ ਇਹ ਹੈ।
ਕਿ ਪੰਜਾਬ ਦੇ ਵਿੱਚ ਗੁਰੂ ਸਾਹਿਬਾਂ ਦਾ ਵਿਚਾਰ ਜਾਂ ਉਹਨਾਂ ਦਾ ਸੱਭਿਆਚਾਰ ਚੱਲ ਰਿਹਾ ਹੈ। ਮੈਂ ਖੁਦ ਤਿੰਨ ਚਿੱਠੀਆਂ ਅਕਾਲ ਤਖਤ ਦੇ ਜਥੇਦਾਰ ਨੂੰ ਲਿਖੀਆਂ ਕਿ ਸਿੱਖ ਧਰਮ ਜਾਤ ਪਾਤ ਨੂੰ ਨਹੀਂ ਮੰਨਦਾ, ਫੇਰ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਸੌ ਸੀਟਾਂ ਦੇ ਵਿੱਚੋਂ ਪੱਚੀ ਰਿਜ਼ਰਵ ਕਿਉਂ ਕੀਤੀਆਂ? ਮੈਂ ਇਹ ਨਹੀਂ ਕਹਿੰਦਾ ਅਸੀਂ ਉਹਨਾਂ ਦਾ ਵਿਰੋਧ ਨਹੀਂ ਕਰ ਰਹੇ ਵੀਰਾਂ ਦਾ, ਅਸੀਂ ਉਹਨਾਂ ਨੂੰ ਨਾਲ ਮਿਕਸ ਅਪ ਕਰ ਰਹੇ ਹਾਂ। ਜੇ ਪੱਚੀ ਦੀ ਬਜਾਏ ਰਿਜ਼ਰਵ ਚੋਂ ਪੰਜਾਹ ਬੰਦੇ ਐਲੀਜੀਬਲ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਬਣਨ ਦੇ, ਤੇ ਪੰਜਾਹ ਨੂੰ ਤੁਸੀਂ ਕਿਉਂ ਨਹੀਂ ਲੈਂਦੇ, ਪੱਚੀ ਤੇ ਕਿਉਂ ਖੜੇ ਆ? ਤੇ ਜੇ ਪੱਚੀਆਂ ਤੋਂ ਦਸ ਵੀ ਐਲੀਜੀਬਲ ਨਹੀਂ ਤੇ ਉਹਨਾਂ ਨੂੰ ਕਿਉਂ ਲੈ ਰਹੇ ਪੰਦਰਾਂ ਨੂੰ? ਜਿਨ੍ਹਾਂ ਦੀ ਮਾਨਸਿਕ ਅਵਸਥਾ ਸਿੱਖ ਧਰਮ ਨੂੰ, ਸਿੱਖ ਵਿਚਾਰਧਾਰਾ ਨੂੰ, ਸਿੱਖ ਜੀਵਨ ਜਾਚ ਨੂੰ ਸਮਝਣ ਦੇ ਸਮਰੱਥ ਹੀ ਨਹੀਂ, ਉਹ ਸਿਰਫ ਆਪਣੇ ਨਿੱਜੀ ਲਾਭਾਂ ਦੇ ਵਾਸਤੇ ਆ ਰਹੇ ਆ। ਤੇ ਜਿਹੜੇ ਹੱਥਾਂ ਦੇ ਵਿੱਚ ਸਿੱਖ ਧਰਮ ਦੀ ਵਾਂਗਡੋਰ ਹੈ, ਉਹ ਸਿਰਫ ਆਪਣੀਆਂ ਵੋਟਾਂ ਇਕੱਠੀਆਂ ਕਰ ਰਹੇ ਆ। ਇਸ ਕਰਕੇ ਸਾਡੀ ਕਿਸੇ ਅਕਾਲ ਤਖਤ ਦੇ ਜਥੇਦਾਰ ਨੇ ਕੋਈ ਇੱਕ ਵੀ ਚਿੱਠੀ ਦਾ ਜਵਾਬ ਨਹੀਂ ਦਿੱਤਾ, ਕਿਉਂਕਿ ਦੇਣ ਦੇ ਸਮਰੱਥ ਹੀ ਨਹੀਂ। ਲਗਾਤਾਰ ਕੰਮ ਕਰ ਰਹੇ ਹਾਂ, ਪਰੰਤੂ ਅਸੀਂ ਇੱਕ ਗੱਲ ਯਾਦ ਰੱਖਿਓ ਕਿ ਅਸੀਂ ਕਿਸੇ ਵੀ ਜਾਤ ਦੇ ਵਿਰੋਧੀ ਨਹੀਂ, ਉਹ ਸਾਡੇ ਭੈਣ ਭਰਾ ਹੈ। ਅਸੀਂ ਇਹ ਜਾਤ ਪਾਤ ਦਾ ਪਾੜਾ ਜਿਹੜਾ ਖਤਮ ਕਰਨਾ ਚਾਹੁੰਦੇ ਹਾਂ।
ਅੱਜ ਆਪਾਂ ਇੱਥੇ ਉਹ ਸੋਚ ਵਾਲੇ ਬੰਦੇ ਇਕੱਠੇ ਹੋਏ ਆ ਜਿਹੜੇ ਇਹ ਸਮਝਦੇ ਆ ਕਿ ਹਿੰਦੁਸਤਾਨ ਦੇ ਵਿੱਚ ਆਜ਼ਾਦੀ ਤੋਂ ਬਾਅਦ ਜਿਹੜੀ ਦੋ ਵਰਗਾਂ ਦੀ ਲੜਾਈ ਚੱਲਦੀ ਰਹੀ ਆ ਹੁਣ ਤੱਕ, ਇੱਕ ਉਹ ਵਰਗ ਜਿਹੜਾ ਲੁੱਟਣ ਵਾਲਾ ਵਰਗ ਆ, ਇੱਕ ਉਹ ਵਰਗ ਜਿਹੜਾ ਲੁੱਟਿਆ ਜਾ ਰਿਹਾ ਵਰਗ ਆ। ਉਹਦੇ ਵਿੱਚ ਕੋਈ ਫਰਕ ਨਹੀਂ ਆ ਪਿਆ, ਕੋਈ ਅੰਤਰ ਨਹੀਂ ਆਇਆ ਹੈ, ਭਾਵੇਂ ਮਜ਼ਦੂਰ ਆ, ਭਾਵੇਂ ਕਿਸਾਨ ਆ, ਭਾਵੇਂ ਮੁਲਾਜ਼ਮ ਆ।
ਇੱਕ ਉਦਾਹਰਨ ਦਿੰਦਾ ਮੈਂ, ਚਾਹੇ ਐਮ ਪੀ ਨੇ, ਮੈਂਬਰ ਪਾਰਲੀਮੈਂਟ, ਚਾਹੇ ਐਮ ਐਲ ਏ ਨੇ, ਜਦੋਂ ਉਹਨਾਂ ਦੀਆਂ ਤਨਖਾਹਾਂ ਵਧਾਉਣ ਦੀ ਗੱਲ ਆਉਂਦੀ ਆ, ਸਾਰੀਆਂ ਪਾਰਟੀਆਂ ਇਕੱਠੀਆਂ ਹੁੰਦੀਆਂ ਨੇ। ਹੁਣ ਮਾਨ ਸਾਹਿਬ ਕਹਿੰਦੇ ਵੀ ਮੈਂ ਪੈਨਸ਼ਨਾਂ ਘਟਾਤੀਆਂ, ਸਾਰਿਆਂ ਦੀ ਇੱਕ ਇੱਕ ਪੈਨਸ਼ਨ ਕਰਤੀ। ਲੋਕ ਬੜੇ ਖੁਸ਼ ਹੋਏ ਵੀ ਬਹੁਤ ਵਧੀਆ ਸਟੈਪ ਲਿਆ ਮਾਨ ਸਾਹਿਬ ਨੇ। ਲੇਕਿਨ ਨਾਲ ਦੀ ਨਾਲ ਕੀ ਕਰਿਆ, ਜਿਹੜੀ ਅੱਸੀ ਹਜ਼ਾਰ ਸੀ ਉਹ ਤਿੰਨ ਲੱਖ ਕਰਤੀ। ਭਰਾਵੋ, ਪੰਜ ਗੁਣਾ ਤਾਂ ਪਹਿਲਾਂ ਹੀ ਕਰਤੀ, ਚਾਰ ਗੁਣਾ। ਤਾਂ ਸਾਨੂੰ ਇਹਨਾਂ ਗੱਲਾਂ ਨੂੰ ਸਮਝਣ ਦੀ ਲੋੜ ਆ, ਲੋਕਾਂ ਤੱਕ ਪਹੁੰਚਾਉਣ ਦੀ ਲੋੜ ਆ। ਉੱਥੇ ਜਾਤ ਪਾਤ ਦੀ ਗੱਲ ਨਹੀਂ, ਉੱਥੇ ਪਾਰਟੀ ਦੀ ਗੱਲ ਨਹੀਂ ਹੈ, ਉੱਥੇ ਸਿਰਫ ਨਿੱਜੀ ਹਿੱਤ ਦੇਖੇ ਜਾਂਦੇ ਨੇ। ਸਰਮਾਏਦਾਰ ਜਮਾਤ ਆ ਜਿਹੜੀ ਜਿਹੜੀ ਮਜ਼ਦੂਰਾਂ ਤੋਂ ਕੰਮ ਲੈਂਦੀ ਆ। ਹੁਣ ਸੈਂਟਰ ਗਵਰਨਮੈਂਟ ਨੇ ਅੱਠ ਘੰਟੇ ਦੀ ਬਜਾਏ ਮਜ਼ਦੂਰ ਦੇ ਬਾਰਾਂ ਘੰਟੇ ਕਰਤੇ। ਕੀ ਐਸਸੀ ਕੈਟੇਗਰੀ ਉਸ ਦੇ ਖਿਲਾਫ ਲੜਾਈ ਲੜੀ? ਬਿਲਕੁਲ ਨਹੀਂ ਲੜਾਈ ਲੜੀ, ਸਿਵਾਏ ਬਿਆਨਾਂ ਤੋਂ ਅਖਬਾਰਾਂ ਦੇ ਵਿੱਚ। ਭਰਾਵੋ, ਜਦੋਂ ਤੱਕ ਅਸੀਂ ਆਪਣੀ ਸੋਚ ਦਾ ਹਿੱਸਾ ਨਹੀਂ ਬਣਾਉਂਦੇ ਕਿਹੜੀ ਚੀਜ਼ ਨੂੰ, ਜੋ ਸਿੱਖਿਆ ਸਾਨੂੰ ਸਾਡੇ ਗੁਰੂ ਸਾਹਿਬਾਨ ਦੇ ਕੇ ਗਏ ਨੇ, ਗੁਰੂ ਸਾਹਿਬਾਨ ਸਾਨੂੰ ਦੇ ਕੇ ਗਏ ਨੇ ਜੋ ਸਿੱਖਿਆ, ਅਸੀਂ ਬਾਣੀ ਵੀ ਪੜ੍ਹਦੇ ਹਾਂ, ਸੁਣਦੇ ਹਾਂ, ਲੇਕਿਨ ਉਹਦੇ ਤੇ ਭਰਾਵੋ ਅਫਸੋਸ ਆ ਵੀ ਅਮਲ ਨਾ ਦੇ ਬਰਾਬਰ ਆ। ਜਦੋਂ ਤੱਕ ਅਸੀਂ ਅਮਲ ਨਹੀਂ ਕਰਾਂਗੇ, ਉਦੋਂ ਤੱਕ ਅਸੀਂ ਕੁਝ ਵੀ ਨਾ ਆਪਣੇ ਆਪ ਲਈ ਪ੍ਰਾਪਤ ਕਰ ਸਕਾਂਗੇ, ਨਾ ਆਪਣੇ ਪਰਿਵਾਰ ਲਈ, ਨਾ ਸਮਾਜ ਲਈ।
ਬਹੁਤ ਧੰਨਵਾਦ ਕਰਦਾ ਕਿ ਤੁਸੀਂ ਇਸ ਨੇਕ ਕਾਰਜ ਲਈ ਆਪਣਾ ਸਮਾਂ ਕੱਢਿਆ ਔਰ ਮੈਂਬਰਾਂ ਦੇ ਵਿਚਾਰਾਂ ਨੂੰ ਬਹੁਤ ਧਿਆਨਪੂਰਵਕ ਸੁਣਿਆ। ਅੱਜ ਜੋ ਸਮੇਂ ਦੀ ਲੋੜ ਆ, ਸਭ ਤੋਂ ਪਹਿਲੀ ਸਾਡੀ ਜ਼ਰੂਰਤ ਆ, ਉਹ ਹੈ ਕਿ ਜਨਰਲ ਕੈਟੇਗਰੀ ਦਾ ਜੋ ਕਮਿਸ਼ਨ ਹੈ, ਜੋ ਬਣ ਚੁੱਕਿਆ, ਉਹਨੂੰ ਵਰਕਿੰਗ ਹਾਲਤ ਦੇ ਵਿੱਚ ਲੈ ਕੇ ਆਈਏ। ਉਹਦੇ ਚੇਅਰਮੈਨ, ਉਹਦੇ ਮੈਂਬਰਸ ਸਰਕਾਰ ਜਿਹੜੀ ਆ ਉਹ ਲਾਵੇ ਤੇ ਉਹ ਆਪਣਾ ਕੰਮ ਸ਼ੁਰੂ ਕਰੇ, ਕਿਉਂਕਿ ਇਹ ਇੱਕ ਸੰਵਿਧਾਨਿਕ ਬਾਡੀ ਹੈ ਜਿਹੜੀ ਸਾਡੀਆਂ ਮੰਗਾਂ ਨੇ, ਜੋ ਸਾਡੇ ਹੱਕ ਨੇ, ਜੋ ਸਾਡੇ ਨਾਲ ਵਿਤਕਰਾ ਹੋ ਰਿਹਾ, ਚਾਹੇ ਉਹ ਵਿਤਕਰੇ ਕਈ ਤਰ੍ਹਾਂ ਦੇ ਨੇ, ਉਹਨਾਂ ਵਿਤਕਰਿਆਂ ਦੇ ਵਿਰੁੱਧ ਜੇ ਅਸੀਂ ਲੜਨਾ ਹੈ ਤਾਂ ਇਕੱਲਾ ਬੰਦਾ ਨਹੀਂ ਲੜ ਸਕਦਾ। ਇਹ ਸੰਵਿਧਾਨਿਕ ਸੰਸਥਾ, ਇਹ ਜਿਹੜਾ ਕਮਿਸ਼ਨ ਹੋਊਗਾ, ਉਹ ਸਾਡੀ ਆਵਾਜ਼ ਬਣ ਸਕਦਾ। ਜਿਵੇਂ ਵਿਮਨ ਕਮਿਸ਼ਨ ਆ, ਐਸਸੀ ਕਮਿਸ਼ਨ ਆ, ਬੀਸੀ ਕਮਿਸ਼ਨ ਆ, ਉਹ ਇਹਨਾਂ ਲੋਕਾਂ ਦੀ ਆਵਾਜ਼ ਬਣੇ ਹੋਏ ਨੇ, ਬਾਖੂਬੀ ਕੰਮ ਕਰ ਰਹੇ ਨੇ। ਅਸੀਂ ਦੇਖਦੇ ਹਾਂ ਕਿ ਕਿੱਦਾਂ ਉਹ ਲੋਕਾਂ ਲਈ ਲੜਦੇ ਨੇ। ਉੱਦਾਂ ਹੀ ਸਾਡਾ ਕਮਿਸ਼ਨ ਵੀ ਸਾਡੇ ਲਈ ਖੜੂਗਾ, ਪਰ ਉਹ ਤੋਂ ਪਹਿਲਾਂ ਸਾਨੂੰ ਲੜਨਾ ਪੈਣਾ ਤਾਂ ਕਿ ਕਮਿਸ਼ਨ ਜਿਹੜਾ ਹੈ ਉਹ ਕੰਮ ਕਰਨਾ ਸ਼ੁਰੂ ਕਰ ਦੇਵੇ। ਤੇ ਅਸੀਂ ਬਹੁਤ ਚੰਗਾ ਦਬਾਅ ਬਣਾਇਆ ਸੀ ਸਰਕਾਰ ਤੇ ਜਦੋਂ ਇਹ ਕਮਿਸ਼ਨ ਨੂੰ ਬਣਾਉਣਾ ਸੀ, ਤੇ ਅਸੀਂ ਉਹ 'ਚ ਕਾਮਯਾਬ ਹੋਏ। ਔਰ ਮੈਂ ਤੁਹਾਡੇ ਇਲਾਕੇ ਨੂੰ ਵਧਾਈ ਦਿੰਦਾ, ਸਰਦਾਰ ਰਣਜੀਤ ਸਿੰਘ ਨੂੰ, ਇਹ ਇਸ ਪ੍ਰਸ਼ੰਸਾ ਦੇ ਪਾਤਰ ਨੇ ਕਿ ਇਸ ਇਲਾਕੇ ਤੋਂ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਸੂਝਵਾਨ ਲੋਕ ਉੱਥੇ ਧਰਨੇ ਤੇ ਪਹੁੰਚਦੇ ਰਹੇ ਨੇ ਤੇ ਅਸੀਂ ਉਹਦੇ 'ਚ ਕਾਮਯਾਬ ਹੋਏ ਹਾਂ। ਤੇ ਤੁਸੀਂ ਵਧਾਈ ਦੇ ਪਾਤਰ ਹੋ ਕਿ ਜਨਰਲ ਕੈਟਾਗਰੀ ਦੇ ਵਿੱਚ ਜਿਹੜੇ ਜ਼ਿਲ੍ਹੇ ਵੱਧ ਕੰਮ ਕਰ ਰਹੇ ਨੇ, ਤਿੰਨ ਜ਼ਿਲ੍ਹੇ ਵੱਧ ਕੰਮ ਕਰ ਰਹੇ ਨੇ, ਤੇ ਉਹਨਾਂ ਤਿੰਨਾਂ ਜ਼ਿਲ੍ਹਿਆਂ ਦੇ ਵਿੱਚੋਂ ਪਟਿਆਲਾ ਵੀ ਹੈ। ਤੇ ਇਹ ਸਰਦਾਰ ਰਣਜੀਤ ਸਿੰਘ ਦੇ ਜਿਹੜੇ ਕੰਮ ਕਰਨ ਦੀ ਸ਼ਕਤੀ ਆ, ਸਮਰੱਥਾ ਹੈ, ਇਹਨਾਂ ਦੀ ਸੋਚ ਆ, ਜਿਹੜੇ ਕਿਸਾਨਾਂ ਨਾਲ ਵੀ ਖੜਦੇ ਨੇ, ਜਿਹੜੇ ਵਾਤਾਵਰਨ ਪ੍ਰੇਮੀ ਵੀ ਨੇ, ਜਿਵੇਂ ਫੈਕਟਰੀ ਦਾ ਇੱਥੇ ਮੁੱਦਾ ਹੋਇਆ ਸੀ, ਬੜਾ ਗੰਭੀਰ ਮੁੱਦਾ ਸੀ, ਉੱਥੇ ਵੀ ਖੜਦੇ ਨੇ, ਆਮ ਲੋਕਾਂ ਦੀ ਆਵਾਜ਼ ਬਣਦੇ ਨੇ ਤੇ ਜਨਰਲ ਕੈਟਾਗਰੀ ਦੇ ਸੰਬੰਧ ਦੇ ਵਿੱਚ ਬਹੁਤ ਲੰਬੇ ਸਮੇਂ ਤੋਂ ਕੰਮ ਕਰ ਰਹੇ ਨੇ ਤੇ ਹੁਣ ਜਨਰਲ ਸਕੱਤਰ ਦੀ ਡਿਊਟੀ ਨਿਭਾ ਰਹੇ ਨੇ।